ਮੈਂ ਦਰਵਾਜ਼ੇ ਅੱਗੇ ਨੌਗਿਆ ਪੀਰ ਬਾਤ ਤੇ ਗਿਆੜਾ ਤੇ ਸਾਡੀ ਉਰੇ ਰਾਤ ਪੌਣੇ 3:00 ਵਜੇ ਜੀ ਚੋਰੀ ਹੋਈ ਹੈ ਤੇ ਪੁਲਿਸ ਅੱਗੇ ਸਾਡੀ ਬੇਨਤੀ ਹੈ ਵੀ ਸਾਨੂੰ ਉਹ ਚੋਰ ਫੜਿਆ ਜਾਵੇ ਸਾਡੀ ਪਹਿਲਾਂ ਵੀ 3-4 ਵਾਰੀ ਉਰੇ ਗੱਲੇ ਤੋੜ ਚੁੱਕੇ ਆ ਜੀ ਤੇ ਕਈ ਵਾਰ ਗੱਲੇ ਪਟਕੇ ਵੀ ਲੱਗੇ ਆ ਜੀ ਤੇ ਬੇਨਤੀ ਹੈ ਪੁਲਿਸ ਅੱਗੇ ਵੀ ਸਾਡਾ ਇਹ ਪੁਰਾਇ ਕੀਤਾ ਜਾਵੇ ਜੋ ਵੀ ਇਹ ਪੈਸੇ ਹੁੰਦੇ ਤੇ ਉਹਦੀ ਦੇਖਭਾਲ ਨਾਲ ਉਰੇ ਲਾਂਦੇ ਦੇ ਜੀ ਸੋ ਫੜੀ ਦੇਖੋ ਇਹ ਸਾਰੇ ਚੋਰੀ ਕਈ ਵਾਰੀ ਹੋਈ ਹੈ ਕਿੰਨੇ ਬੰਦੇ ਸੀ ਬਾਬਾ ਜੀ ਚੋਰੀ ਕਰਨ ਵਾਲੇ ਇੱਕ ਬੰਦਾ ਦਾ ਜੀ ਇੱਕ ਬੜਿਆ ਜੀ ਅੰਦਰ ਉਹ ਵੀ ਅੱਗੇ ਪਹਿਲਾਂ ਅਸੀਂ ਕੈਮਰੇਨ ਲਾਏ ਹੋਏ ਸੀ ਜੀ ਹੁਣ ਇੱਕ ਕੈਮਰਾ ਲਾਇਆ ਜੀ ਤੇ ਕੀ ਹੁਣ ਕੀ ਮੰਗ ਕਰਦੇ ਹਾਂ ਉਸ ਪ੍ਰਸ਼ਾਸਨ ਤੋਂ ਮੰਗ ਕੀ ਜੀ ਇਹ ਚੋਰ ਨੂੰ ਫੜਿਆ ਜਾਵੇ ਤੇ ਕਾਰਵਾਈ ਉੱਤੇ ਜੋ ਬਣਦੀ ਹੈ ਕੀ ਕੀ ਆਵੇ ਪਹਿਲਾਂ ਵੀ ਕਿੰਨੇ ਚੋਰੀਆਂ ਹੋਈਆਂ ਚੋਰੀ ਚਾਰ ਆਏ ਪੰਜਵੀਂ ਵਾਰ ਹੈ ਬੰਦਾ ਇਤਰਾ ਹੈ ਜੀ ਉਹ ਇਹ ਅੰਦਰੋਂ ਬੜਿਆ ਜੀ सब्बल जी के एडी सब्बल पाई है जी और जिंदा लोग तोड़ता जी गले का जो भी एक साल थे थे और जो भी सेवा